ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦਾ ਜੋ ਆਪਣਾ ਵਿਸ਼ਾ ਹੈ ਕਿ ਪਾਠ ਕਰਦੇ ਸਮੇਂ, ਭਾਵ ਕਿ ਬਾਣੀ ਪੜ੍ਹਦੇ ਸਮੇਂ ਇਹੋ ਜਿਹਾ ਕੀ ਮਹਿਸੂਸ ਹੁੰਦਾ ਹੈ ਜਿਸ ਕਰਕੇ ਸਾਨੂੰ ਇਹ ਸੰਕੇਤ ਮਿਲਦੇ ਹਨ ਕਿ ਸ਼ਹੀਦ ਸਿੰਘਾਂ ਦਾ ਪਹਿਰਾ ਸਾਡੇ ਨਾਲ ਹੈ ਜੀ। ਸੰਗਤ ਜੀ, ਜਦੋਂ ਵੀ ਅਸੀਂ ਪਾਠ ਕਰਨ ਬੈਠਦੇ ਹਾਂ ਤਾਂ ਕਈ ਪ੍ਰਕਾਰ ਦੇ ਸਾਡੇ ਮਨ ਵਿੱਚ ਵਿਚਾਰ ਚੱਲਦੇ ਰਹਿੰਦੇ ਹਨ ਜੀ। ਕਈ ਸੰਗਤਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਮਨ ਵਿੱਚ ਬਾਣੀ ਪੜ੍ਹਦੇ ਹੀ ਗੰਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਹਨ ਅਤੇ ਇਹ ਕੋਈ ਇੱਕ ਅੱਧੀ ਸੰਗਤ ਦਾ ਸਵਾਲ ਨਹੀਂ ਹੁੰਦਾ ਜੀ। ਇਹ ਬਹੁਤ ਸਾਰੀਆਂ ਸੰਗਤਾਂ ਇਸ ਤਰ੍ਹਾਂ ਦੇ ਸਵਾਲ ਕਰਦੀਆਂ ਹਨ। ਇਹ ਕਿਉਂ ਹੁੰਦਾ ਹੈ ਜੀ? ਸੰਗਤਾਂ ਦੱਸਦੀਆਂ ਹਨ ਕਿ ਸਾਡਾ ਮਨ ਭਟਕਦਾ ਰਹਿੰਦਾ ਏ, ਵਾਰ-ਵਾਰ ਕੋਸ਼ਿਸ਼ ਕਰਨ ਤੇ ਵੀ ਸਾਡਾ ਮਨ ਬਾਣੀ ਵਿੱਚ ਨਹੀਂ ਲੱਗਦਾ, ਬਾਣੀ ਪੜ੍ਹਦੇ ਸਾਨੂੰ ਕੁਝ ਵੀ ਮਹਿਸੂਸ ਨਹੀਂ ਹੁੰਦਾ, ਇਸ ਤਰ੍ਹਾਂ ਲੱਗਦਾ ਹੈ ਜਿਵੇਂ ਵਾਹਿਗੁਰੂ ਜੀ ਸਾਡੇ ਤੋਂ ਦੂਰ ਹੋ ਗਏ ਹਨ। ਪਰ ਸੰਗਤ ਜੀ, ਕਈ ਵਾਰ ਬਾਣੀ ਪੜ੍ਹਦੇ ਅਜਿਹੀਆਂ ਘਟਨਾਵਾਂ ਵੀ ਹੋ ਜਾਂਦੀਆਂ ਹਨ ਜਿਨ੍ਹਾਂ ਕਰਕੇ ਅਜਿਹਾ ਮਹਿਸੂਸ ਹੋਣ ਲੱਗ ਪੈਂਦਾ ਹੈ ਜਾਂ ਜਿਨ੍ਹਾਂ ਕਰਕੇ ਸਾਨੂੰ ਇਹ ਸੰਕੇਤ ਮਿਲਦੇ ਹਨ ਕਿ ਸਾਡੇ ਨਾਲ ਵਾਹਿਗੁਰੂ ਜੀ ਖੁਦ ਬਿਰਾਜਮਾਨ ਹਨ ਜੀ, ਜਾਂ ਫਿਰ ਸ਼ਹੀਦ ਸਿੰਘਾਂ ਦਾ ਸਾਡੇ ਨਾਲ ਪਹਿਰਾ ਹੈ ਜੀ। ਸੰਗਤ ਜੀ, ਪਿੱਛੇ ਜਿਹੇ ਇੱਕ ਬੜੀ ਗੱਲ ਦੀ ਚਰਚਾ ਹੋਈ ਸੀ ਜਿੱਥੇ ਕਿ ਇੰਡੀਆ ਦੀ ਲੜਕੀ ਜੋ ਕਿ ਬਾਹਰਲੇ ਦੇਸ਼ ਅਮਰੀਕਾ ਵਿੱਚ ਰਹਿੰਦੀ ਸੀ, ਰਾਤ ਨੂੰ ਉਹ ਕੰਮ ਕਰਕੇ ਜਦੋਂ ਆ ਰਹੀ ਸੀ ਤਾਂ ਉਸ ਦੀ ਗੱਡੀ ਖਰਾਬ ਹੋ ਗਈ, ਜਿਸ ਦੇ ਕਰਕੇ ਉਹ ਆਪਣੀ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਵੇਖਣ ਲੱਗ ਪਈ ਕਿ ਗੱਡੀ ਨੂੰ ਕੀ ਹੋਇਆ ਹੈ। ਤਾਂ ਉਸੇ ਵੇਲੇ ਹੀ ਉੱਥੇ ਕਾਫੀ ਅਣਪਛਾਤੇ ਲੋਕ ਆ ਗਏ ਜੀ, ਜੋ ਕਿ ਉਸ ਦਾ ਸਮਾਨ ਖੋਹਣ ਦੀ ਕੋਸ਼ਿਸ਼ ਕਰਦੇ ਸੀ। ਤਾਂ ਕੁੜੀ ਨੇ ਹਿੰਮਤ ਦਿਖਾਈ ਤੇ ਜਲਦੀ-ਜਲਦੀ ਗੱਡੀ ਦੀ ਬਾਰੀ ਖੋਲ੍ਹ ਕੇ ਅੰਦਰ ਬੈਠ ਗਈ। ਉਸ ਤੋਂ ਬਾਅਦ ਸੰਗਤ ਜੀ, ਜਿੰਨੇ ਵੀ ਅਣਪਛਾਤੇ ਲੋਕ ਸੀ ਉਹ ਇੱਕਦਮ ਡਰ ਕੇ ਭੱਜ ਗਏ। ਤਾਂ ਜਦੋਂ ਕੁੜੀ ਨੇ ਪੁਲਿਸ ਵਿੱਚ ਰਿਪੋਰਟ ਕੀਤੀ ਤੇ ਦੂਸਰੇ ਦਿਨ ਉਹਨਾਂ ਦੋਸ਼ੀਆਂ ਨੂੰ ਫੜਿਆ ਗਿਆ, ਤਾਂ ਉਹਨਾਂ ਦੋਸ਼ੀਆਂ ਨੇ ਦੱਸਿਆ ਕਿ ਇਹ ਕੁੜੀ ਇਕੱਲੀ ਨਹੀਂ ਸੀ, ਇਸ ਦੇ ਨਾਲ ਪੰਜ ਛੇ ਹੋਰ ਆਦਮੀ ਵੀ ਸਨ ਜਿਨ੍ਹਾਂ ਕੋਲ ਤੇਜ਼ ਹਥਿਆਰ ਸਨ ਅਤੇ ਜਿਨ੍ਹਾਂ ਦੇ ਕੱਦ ਵੀ ਬਹੁਤ ਲੰਬੇ ਸਨ। ਉਹਨਾਂ ਨੇ ਕੋਈ ਰਾਜੇ ਮਹਾਰਾਜੇ ਵਾਲੀਆਂ ਪੁਸ਼ਾਕਾਂ ਪਾਈਆਂ ਹੋਈਆਂ ਸਨ, ਭਾਵ ਕਿ ਕਿਸੇ ਪ੍ਰਕਾਰ ਦੀ ਉਹਨਾਂ ਨੇ ਵਰਦੀ ਪਾਈ ਹੋਈ ਸੀ ਜੀ। ਇਸੇ ਕਰਕੇ ਹੀ ਅਸੀਂ ਡਰਦੇ ਮਾਰੇ ਉੱਥੋਂ ਭੱਜ ਗਏ। ਪਰ ਸੰਗਤ ਜੀ, ਉਸ ਕੁੜੀ ਨੇ ਦੱਸਿਆ ਕਿ ਮੈਂ ਘਰੋਂ ਵੀ ਇਕੱਲੀ ਆਈ ਸੀ ਤੇ ਉਸੇ ਵੇਲੇ ਵੀ ਇਕੱਲੀ ਹੀ ਸੀ, ਮੇਰੇ ਨਾਲ ਕੋਈ ਵੀ ਅਜਿਹੇ ਲੋਕ ਨਹੀਂ ਸਨ। ਬਾਅਦ ਵਿੱਚ ਪਤਾ ਲੱਗਿਆ ਕਿ ਉਹ ਕੁੜੀ ਪੰਜਾਬ ਦੀ ਸੀ ਤੇ ਰੋਜ਼ ਨਿਤਨੇਮ ਵੀ ਕਰਦੀ ਸੀ, ਰੋਜ਼ ਜਪਜੀ ਸਾਹਿਬ ਜੀ ਦਾ ਪਾਠ ਵੀ ਕਰਦੀ ਸੀ ਅਤੇ ਚੌਪਈ ਸਾਹਿਬ ਜੀ ਦਾ ਵੀ ਪਾਠ ਕਰਦੀ ਸੀ ਜੀ। ਸੰਗਤ ਜੀ, ਫਿਰ ਉਸ ਕੁੜੀ ਨੂੰ ਪਤਾ ਲੱਗਿਆ ਕਿ ਉਸ ਨੂੰ ਇਹ ਮਹਿਸੂਸ ਹੋਇਆ ਕਿ ਮੇਰੇ ਨਾਲ ਸ਼ਹੀਦ ਸਿੰਘ ਮੌਜੂਦ ਸਨ।
ਜਦੋਂ ਉਸ ਨੂੰ ਇਹ ਅਣਪਛਾਤੇ ਲੋਕ ਪਰੇਸ਼ਾਨ ਕਰਦੇ ਸਨ। ਇਸੇ ਤਰ੍ਹਾਂ ਹੀ ਸੰਗਤ ਜੀ, ਬਾਣੀ ਪੜ੍ਹਦੇ ਵੀ ਕਾਫੀ ਸਾਰੀਆਂ ਨਿਸ਼ਾਨੀਆਂ ਹੁੰਦੀਆਂ ਹਨ, ਜਿਨ੍ਹਾਂ ਕਰਕੇ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਸਾਡੇ ਨਾਲ ਸ਼ਹੀਦ ਸਿੰਘਾਂ ਦਾ ਪਹਿਰਾ ਹੈ ਜੀ। ਸਭ ਤੋਂ ਪਹਿਲਾਂ ਤਾਂ ਜੇਕਰ ਕੋਈ ਅਜਿਹੀ ਸੰਗਤ ਹੈ ਜਿਹੜੀ ਕਹਿੰਦੀ ਹੈ ਕਿ ਮੈਨੂੰ ਬਾਣੀ ਪੜ੍ਹਨ ਤੋਂ ਬਾਅਦ ਹੁਣ ਡਰ ਨਹੀਂ ਲੱਗਦਾ, ਮੈਨੂੰ ਵਾਹਿਗੁਰੂ ਦਾ ਆਸਰਾ ਮਹਿਸੂਸ ਹੁੰਦਾ ਹੈ, ਤਾਂ ਇਹ ਸਭ ਤੋਂ ਵੱਡੀ ਨਿਸ਼ਾਨੀ ਹੈ ਕਿ ਵਾਹਿਗੁਰੂ ਜੀ ਆਪਣੇ ਨਾਲ ਨੇ ਤੇ ਉਹਨਾਂ ਨੇ ਆਪਣੇ ਸ਼ਹੀਦ ਸਿੰਘਾਂ ਦੀ ਫੌਜ ਆਪਣੇ ਨਾਲ ਖੜਾਈ ਹੋਈ ਹੈ ਜੀ। ਦੂਜੀ ਗੱਲ ਸੰਗਤ ਜੀ, ਜਦੋਂ ਬਾਣੀ ਪੜ੍ਹਦੇ ਵਾਰ-ਵਾਰ ਰੋਣ ਆਉਂਦਾ ਹੈ, ਜਦੋਂ ਵਾਰ-ਵਾਰ ਜੀ ਕਰਦਾ ਹੈ ਕਿ ਵਾਹਿਗੁਰੂ ਨੂੰ ਯਾਦ ਕਰੀਏ ਤੇ ਉਸ ਨੂੰ ਗਲੇ ਲੱਗ ਕੇ ਰੋਈਏ, ਉਸ ਨੂੰ ਆਪਣੇ ਦੁੱਖ ਸੁਣਾਈਏ, ਤਾਂ ਸੰਗਤ ਜੀ ਇਹ ਵੀ ਬਹੁਤ ਵੱਡਾ ਸੰਕੇਤ ਹੈ ਕਿ ਅਸੀਂ ਵਾਹਿਗੁਰੂ ਜੀ ਨਾਲ ਜੁੜ ਗਏ ਹਾਂ। ਉਸ ਪਰਮਾਤਮਾ ਨੇ ਸਾਡੀ ਬਾਂਹ ਫੜ ਲਈ ਹੈ ਜੀ। ਕਿਉਂਕਿ ਸੰਗਤ ਜੀ, ਜਦੋਂ ਵੀ ਅੰਦਰੋਂ ਤਾਰਾਂ ਜੁੜਦੀਆਂ ਹਨ ਤਾਂ ਇਸੇ ਤਰ੍ਹਾਂ ਹੀ ਮਹਿਸੂਸ ਹੁੰਦਾ ਹੈ। ਆਪਣੇ ਮਾਲਕ ਨੂੰ ਦੇਖ ਕੇ ਰੋਣਾ ਜ਼ਰੂਰ ਆਉਂਦਾ ਹੈ ਜੀ। ਇੱਕ ਵਿਰਾਗ ਆਉਂਦਾ ਹੈ, ਮਨ ਕਰਦਾ ਹੈ ਕਿ ਸਾਰੀਆਂ ਜਿੰਨੀਆਂ ਵੀ ਤਕਲੀਫਾਂ ਹਨ ਉਹ ਆਪਣੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਸੁਣਾ ਦਿੱਤੀਆਂ ਜਾਣ। ਇਸੇ ਤਰ੍ਹਾਂ ਹੀ ਇੱਕ ਹੋਰ ਨਿਸ਼ਾਨੀ ਸ਼ਹੀਦ ਸਿੰਘਾਂ ਦੀ ਹੁੰਦੀ ਹੈ ਕਿ ਸਾਨੂੰ ਅੰਮ੍ਰਿਤ ਵੇਲੇ ਆਪਣੇ ਆਪ ਜਾਗ ਆਉਣ ਲੱਗ ਜਾਂਦੀ ਹੈ ਜੀ। ਭਾਵ ਕਿ ਅੰਮ੍ਰਿਤ ਵੇਲੇ ਸਾਡੀ ਅੱਖ ਖੁਦ ਹੀ ਖੁੱਲ੍ਹ ਜਾਂਦੀ ਹੈ। ਸੰਗਤ ਜੀ, ਉੱਥੇ ਸ਼ਹੀਦ ਸਿੰਘ ਸਾਨੂੰ ਖੁਦ ਜਗਾਉਂਦੇ ਹਨ, ਉਹ ਆਪਾਂ ਨੂੰ ਬਾਣੀ ਪੜ੍ਹਨ ਦੇ ਲਈ ਪ੍ਰੇਰਿਤ ਕਰਦੇ ਹਨ ਜੀ। ਕਿਉਂਕਿ ਸੰਗਤ ਜੀ, ਉੱਥੇ ਵਾਹਿਗੁਰੂ ਜੀ ਆਪਾਂ ਨੂੰ ਖੁਦ ਆਵਾਜ਼ ਮਾਰਦੇ ਹਨ, ਖੁਦ ਆਪਣੇ ਸਿੰਘ ਘੱਲਦੇ ਹਨ ਤਾਂ ਕਿ ਅਸੀਂ ਬਾਣੀ ਦੇ ਨਾਲ ਜੁੜ ਸਕੀਏ। ਕਈ ਸੰਗਤਾਂ ਕੀ ਬਹਾਨੇ ਮਾਰਦੀਆਂ ਹਨ ਕਿ ਸਾਡੇ ਕੋਲੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਅਸੀਂ ਸਾਰਾ ਦਿਨ ਕੰਮ ਕਰਦੇ ਰਹਿੰਦੇ ਹਾਂ, ਸਾਡਾ ਸਰੀਰ ਓਨਾ ਆਰਾਮ ਨਹੀਂ ਕਰ ਪਾਉਂਦਾ, ਇਸ ਲਈ ਅਸੀਂ ਸਵੇਰੇ ਅੰਮ੍ਰਿਤ ਵੇਲੇ ਸਾਡੇ ਤੋਂ ਉੱਠਿਆ ਨਹੀਂ ਜਾਂਦਾ ਜੀ। ਪਰ ਸੰਗਤ ਜੀ, ਇੱਥੇ ਇਹ ਗੱਲ ਸਮਝਣ ਵਾਲੀ ਹੈ ਕਿ ਅੰਮ੍ਰਿਤ ਵੇਲੇ ਉੱਠਿਆ ਨਾ ਜਾਣਾ ਇਹ ਸਾਡੇ ਲਈ ਬਦਨਸੀਬੀ ਆ, ਕਿਉਂਕਿ ਸਾਡੇ ਮਹਾਂਪੁਰਖ ਕਹਿੰਦੇ ਹਨ ਕਿ ਜੇਕਰ ਸਾਡਾ ਬਾਣੀ ਪੜ੍ਹਨ ਨੂੰ ਮਨ ਨਹੀਂ ਕਰਦਾ ਤਾਂ ਉਹ ਅਕਾਲ ਪੁਰਖ ਸਾਨੂੰ ਖੁਦ ਆਵਾਜ਼ ਹੀ ਨਹੀਂ ਮਾਰਦੇ ਜੀ। ਜੇਕਰ ਅਸੀਂ ਬਾਣੀ ਪੜ੍ਹਨ ਦੇ ਲਈ ਬਹੁਤ ਟਾਲ ਮਟੋਲੇ ਕਰਦੇ ਹਾਂ, ਵਾਹਿਗੁਰੂ ਜੀ ਸਾਡੇ ਤੇ ਮਿਹਰ ਹੀ ਨਹੀਂ ਕਰਦੇ ਜੀ। ਇਸ ਲਈ ਸੰਗਤ ਜੀ, ਵਾਹਿਗੁਰੂ ਪਰਮਾਤਮਾ ਅੱਗੇ ਅਰਜ਼ੀਆਂ ਲਗਾਇਆ ਕਰੋ ਕਿ ਪਰਮਾਤਮਾ ਸਾਨੂੰ ਅੰਮ੍ਰਿਤ ਵੇਲੇ ਦਾ ਬਲ ਬਖਸ਼ੋ, ਅਸੀਂ ਵੀ ਨਿਤਨੇਮ ਕਰੀਏ, ਅਸੀਂ ਵੀ ਜਪਜੀ ਸਾਹਿਬ ਜੀ ਦਾ ਪਾਠ ਕਰੀਏ ਜੀ। ਤਾਂ ਸੰਗਤ ਜੀ, ਵਾਹਿਗੁਰੂ ਕੋਲੋਂ ਆਪਣੀ ਭੁੱਲ ਬਖਸ਼ਾਇਆ ਕਰੋ। ਇਸ ਲਈ ਸੰਗਤ ਜੀ, ਵੱਧ ਤੋਂ ਵੱਧ ਸਿਮਰਨ ਕਰਿਆ ਕਰੋ, ਲੋਕਾਂ ਦਾ ਭਲਾ ਮੰਗਿਆ ਕਰੋ, ਦੁਨੀਆ ਦਾ ਭਲਾ ਮੰਗਿਆ ਕਰੋ। ਇਸੇ ਨਾਲ ਹੀ ਸੰਗਤ ਜੀ, ਅੱਜ ਦੀ ਆਪਣੀ ਇਹ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟ ਬਾਕਸ ਵਿੱਚ ਧੰਨ ਗੁਰੂ ਨਾਨਕ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।